ਸਮੱਸਿਆਵਾਂ ਵੇਖੋ, ਹੁਣ ਗਰਮੀ ਦੇ ਵਿੱਚ ਤੁਹਾਨੂੰ ਪਤਾ ਲੋਡ ਵੱਧ ਜਾਂਦਾ।
ਜੀ, ਜੀ, ਜੀ।
ਠੀਕ ਆ, ਤੇ ਲੋਡ ਵਧਣ ਦੇ ਨਾਲ ਜਿਹੜੇ ਟਰਾਂਸਫਾਰਮਰ, ਉਹਨਾਂ ਦੀ ਵੀ ਲੋੜ ਹੁੰਦੀ ਆ ਵੀ ਡੀਲੋਡ ਕੀਤੇ ਜਾਣ।
ਜੀ।
ਤੇ ਇਹਦੇ ਨਾਲ ਕੰਡਕਟਰ ਜਿਹੜਾ ਉਹ 'ਤੇ ਵੀ ਲੋਡ ਪੈਂਦਾ, ਉਹ ਕੰਡਕਟਰ ਵੀ ਜਿਹੜਾ ਬਦਲ ਬਦਲ ਰਹੇ ਆ। ਇੱਥੇ ਹੁਣ ਸਾਡੇ ਕੋਲ ਕਾਫੀ ਆਏ ਵੀ ਜਿਨ੍ਹਾਂ ਦੀਆਂ ਤਾਰਾਂ ਮਾੜੀਆਂ ਸੀ।
ਜੀ, ਜੀ।
ਤੇ ਉਹ ਚੇਂਜ ਕਰ ਰਹੇ ਆ, ਟਰਾਂਸਫਾਰਮਰ ਜਿਹੜੇ ਵੱਡੇ ਕਰ ਰਹੇ ਆ। ਤੇ ਗਰਮੀ ਦੇ ਇਹ ਮੌਸਮ ਦੇ ਵਿੱਚ ਕਿਸੇ ਵੀ ਖਪਤਕਾਰ ਨੂੰ ਕੋਈ ਮੁਸ਼ਕਲ ਨਹੀਂ ਬਿਜਲੀ ਸੰਬੰਧੀ ਆਉਣ ਦਿੱਤੀ ਜਾਊਗੀ। ਪਹਿਲਾਂ ਤਾਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਬਦਲਾਅ ਲਿਆਂਦਾ ਜੀ।
ਜੀ। ਜੀ।
ਸਾਰਿਆਂ ਨਾਲੋਂ ਵੱਡਾ ਤਾਂ ਬਦਲਾਅ ਉਹ ਹੀ।
ਜੀ।
ਬਾਕੀ ਤੁਸੀਂ ਇਹ ਮੇਰੇ ਨਾਲੋਂ ਜ਼ਿਆਦਾ ਜੇ ਜਿਹੜੇ ਬਿਜਲੀ ਦੇ ਸਾਡੇ ਖਪਤਕਾਰ ਆ ਜਾਂ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਪੁੱਛੋ ਬਿਜਲੀ ਦੇ ਵਿੱਚ ਕੀ ਜਿਹੜੇ ਬਦਲਾਅ ਦੀ ਤੁਸੀਂ ਗੱਲ ਕਰ ਰਹੇ ਜੀ। ਇਹ ਆ ਮੇਰੇ ਕੋਲ ਪ੍ਰਧਾਨ ਵੀ ਬੈਠੇ, ਬਲਾਕ ਪ੍ਰਧਾਨ ਬੈਠੇ ਆ, ਕਿਸਾਨ ਵੀ ਆ, ਸਾਰੇ ਬੈਠੇ ਆ। ਮਤਲਬ ਮੈਂ ਸਮਝਦਾ ਵੀ ਇਹ ਜ਼ਿਆਦਾ ਦੱਸਣਗੇ।
ਜੀ, ਜੀ।
ਬਾਕੀ ਰਹੀ ਗੱਲ ਇਹ ਵੀ ਵੇਖੋ, ਬਿਜਲੀ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਵੀ ਅਸੀਂ ਫ੍ਰੀ ਦੇਵਾਂਗੇ, ਉਹ ਦਿੱਤੀ ਆ, ਠੀਕ ਆ। ਬਿਜਲੀ ਜਿਹੜੀ ਆ ਲਗਾਤਾਰ, ਮਤਲਬ ਜਿੰਨੀ ਕਿਸੇ ਨੂੰ ਚਾਹੀਦੀ ਆ, ਓਨੀ ਬਿਜਲੀ ਦਿੱਤੀ ਜਾ ਰਹੀ ਆ। ਕੋਈ ਇਹੋ ਜਿਹੀ ਕੋਈ ਲਿਮਟ ਨਹੀਂ ਗੀ ਜਾਂ ਕੋਈ ਜਿੰਨੀ ਵੀ ਕਿਸਾਨ ਨੂੰ ਚਾਹੀਦੀ ਆ ਜਾਂ ਘਰਾਂ ਦੇ ਵਿੱਚ 24 ਘੰਟੇ ਜਿਹੜੀ ਬਿਜਲੀ ਆ ਰਹੀ ਆ ਸਾਰੇ। ਜੇ ਤੁਹਾਨੂੰ ਪਤਾ ਵੱਡੇ ਵੱਡੇ ਕੱਟ ਲੱਗਦੇ ਸੀ।
ਜੀ, ਜੀ।
ਠੀਕ ਆ, ਖੇਤਾਂ ਦੇ ਵਿੱਚ ਬਿਜਲੀ ਘੱਟ ਮਿਲਦੀ ਸੀ, ਸਾਡੇ ਜਿਹੜੇ ਇੰਡਸਟਰੀਅਲ ਆ ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਸੀ, ਕੱਟ ਲੱਗਦੇ ਸੀ। ਤੇ ਘਰਾਂ ਦੇ ਵਿੱਚ ਏਸੀ ਨਹੀਂ ਚੱਲਦੇ, ਫਰਿੱਜਾਂ ਨਹੀਂ ਚੱਲਦੀਆਂ। ਹੁਣ ਤਾਂ ਮਤਲਬ ਵੀ ਕੋਈ ਇਹੋ ਜਿਹੀ ਗੱਲ ਨਹੀਂ। ਪਿੱਛੇ ਕੋਈ ਬੰਦੇ ਸਾਨੂੰ ਮਿਲੇ ਤੇ ਉਹ ਆਂਦੇ ਵੀ ਸਾਨੂੰ ਹੁਣ ਹਿਮਾਚਲ ਜਾਣ ਦੀ ਜਾਂ ਕਸ਼ਮੀਰ ਜਾਣ ਦੀ ਲੋੜ ਨਹੀਂ ਗੀ, ਸਾਡੇ ਤੇ ਏਸੀ ਇੱਥੇ ਨਹੀਂ ਬੰਦ ਹੁੰਦੇ ਤੇ ਇੱਥੇ ਜਿਹੜਾ ਕਸ਼ਮੀਰ ਬਣ ਜਾਂਦਾ ਸਾਡਾ।
ਸੁਰ ਸਿੰਘ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਇੱਥੇ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣੀਆਂ ਜਾ ਰਹੀਆਂ ਨੇ ਡਰੈਕਟਰ ਸਾਹਿਬ ਦੇ ਵੱਲੋਂ, ਕਿਉਂਕਿ ਗਰਮੀਆਂ ਦੇ ਵਿੱਚ ਬਿਜਲੀ ਦੀ ਸਮੱਸਿਆ ਨੂੰ ਲੈ ਕੇ ਜਿਹੜੀਆਂ ਮੁਸ਼ਕਲਾਂ ਨੇ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਆਪਣੇ ਨੁਮਾਇੰਦਿਆਂ ਦੀ ਡਿਊਟੀ ਲਗਾਈ ਗਈ। ਪਰ ਦੱਸ ਦਈਏ ਕਿ ਇੱਥੇ ਪਹਿਲਾਂ ਹੀ ਹਫ਼ਤੇ ਦੇ ਵਿੱਚ ਕੁਝ ਦਿਨ ਜਿਹੜਾ ਨੇ ਉਹ ਇੱਥੇ ਡਰੈਕਟਰ ਸਾਹਿਬ ਲੋਕਾਂ ਨੂੰ ਮਿਲਦੇ ਨੇ ਅਤੇ ਪਿਛਲੇ ਦਿਨੀਂ ਹਰਭਜਨ ਸਿੰਘ ਜੀ ਈਟੀਓ, ਉਹਨਾਂ ਦੇ ਵੱਲੋਂ ਇੱਕ ਪੋਸਟ ਪਾ ਕੇ ਜਿਹੜਾ ਹੈ ਜਾਣਕਾਰੀ ਦਿੱਤੀ ਗਈ ਕਿ ਬਿਜਲੀ ਜਿਹੜੀ ਹੈ ਖੇਤਰ ਦੇ ਵਿੱਚ ਜਿਹੜਾ ਹੈ ਸਰਕਾਰ ਮੁਨਾਫੇ ਵੱਲ ਹੈ, ਪਰ ਆਪੋਜੀਸ਼ਨ ਦੇ ਵੀ ਕੁਝ ਸਵਾਲ ਨੇ, ਜ਼ਰੂਰ ਪੁੱਛਾਂਗੇ ਸਰਕਾਰ ਦੇ ਨੁਮਾਇੰਦਿਆਂ ਦੇ ਕੋਲੋਂ। ਮੇਰੇ ਨਾਲ ਸਰਦਾਰ ਜਸਬੀਰ ਸਿੰਘ ਜੀ ਸੁਰ ਸਿੰਘ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਪਿੰਡ ਦੇ ਵਿੱਚ, ਦਫ਼ਤਰ ਦੇ ਵਿੱਚ ਮੌਜੂਦ ਜੇ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਜੇ, ਕਿਸ ਤਰੀਕੇ ਦੀਆਂ ਮੁਸ਼ਕਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਜੀ?
ਵੇਖੋ, ਹੁਣ ਗਰਮੀ ਦਾ ਸੀਜ਼ਨ ਹੈ ਜੀ।
ਜੀ ਜੀ ਜੀ।
ਤੇ ਪੈਡੀ ਦਾ ਵੀ ਸੀਜ਼ਨ ਆ। ਝੋਨਾ ਵੀ ਜਿਹੜਾ ਉਹ ਇੱਕ ਦੋਨਾਂ ਤੋਂ ਆਪਣੇ 5 ਤਰੀਕ ਤੋਂ ਮਾਝੇ ਸ਼ੁਰੂ ਹੋਣਾ ਤੇ ਮਾਲਵੇ ਦੇ ਵਿੱਚ 1 ਤਰੀਕ ਤੋਂ ਹੋਣਾ।
ਜੀ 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 ਜੀ।
ਵੱਖ-ਵੱਖ ਜ਼ੋਨ ਵੰਡਤੇ ਆ।
ਜੀ ਜੀ।
ਤੇ ਸਮੱਸਿਆਵਾਂ ਵੇਖੋ, ਹੁਣ ਗਰਮੀ ਦੇ ਵਿੱਚ ਤੁਹਾਨੂੰ ਪਤਾ ਲੋਡ ਵੱਧ ਜਾਂਦਾ।
ਜੀ ਜੀ ਜੀ।
ਠੀਕ ਆ, ਤੇ ਲੋਡ ਵਧਣ ਦੇ ਨਾਲ ਜਿਹੜੇ ਟਰਾਂਸਫਾਰਮਰ ਉਹਨਾਂ ਦੀ ਵੀ ਲੋਡ ਹੁੰਦੀ ਆ ਵੀ ਡੀ ਲੋਡ ਕੀਤੇ ਜਾਣ। ਤੇ ਇਹਦੇ ਨਾਲ ਕੰਡਕਟਰ ਜਿਹੜਾ ਉਹ 'ਤੇ ਵੀ ਲੋਡ ਪੈਂਦਾ, ਉਹ ਕੰਡਕਟਰ ਵੀ ਜਿਹੜਾ ਬਦਲ ਬਦਲ ਰਹੇ ਆ। ਇੱਥੇ ਹੁਣ ਸਾਡੇ ਕੋਲ ਕਾਫੀ ਆਏ ਵੀ ਜਿਨ੍ਹਾਂ ਦੀਆਂ ਤਾਰਾਂ ਮਾੜੀਆਂ ਸੀ ਤੇ ਉਹ ਚੇਂਜ ਕਰ ਰਹੇ ਆ, ਟਰਾਂਸਫਾਰਮਰ ਜਿਹੜੇ ਵੱਡੇ ਕਰ ਰਹੇ ਆ।
ਜੀ ਜੀ।
ਤੇ ਮਤਲਬ ਵੀ ਪੈਡੀ ਸੀਜ਼ਨ ਦੇ ਵਿੱਚ ਤੇ ਗਰਮੀ ਦੇ ਇਹ ਮੌਸਮ ਦੇ ਵਿੱਚ ਕਿਸੇ ਵੀ ਖਪਤਕਾਰ ਨੂੰ ਕੋਈ ਮੁਸ਼ਕਲ ਨਹੀਂ ਬਿਜਲੀ ਸੰਬੰਧੀ ਆਉਣ ਦਿੱਤੀ ਜਾਊਗੀ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇਸ ਵਿਭਾਗ ਦੇ ਵਿੱਚ ਬਦਲਾਵ ਕੀ ਆਇਆ ਜਿਹੜਾ ਪਹਿਲਾਂ ਨਹੀਂ ਸੀ ਵੇਖਣ ਨੂੰ ਮਿਲਦਾ ਹੁੰਦਾ? ਜਸਬੀਰ ਸਿੰਘ ਸੁਰਸਿੰਘ ਇੱਕ ਸੀਨੀਅਰ ਲੀਡਰ ਨੇ, ਕਿਵੇਂ ਕੀ ਕਹਿਣਾ ਚਾਹਣਗੇ ਇਸ ਤੇ?
ਪਹਿਲਾਂ ਤਾਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਬਦਲਾਅ ਲਿਆਂਦਾ ਜੀ। ਸਾਰਿਆਂ ਨਾਲੋਂ ਵੱਡਾ ਤਾਂ ਬਦਲਾਅ ਉਹ ਹੀ। ਬਾਕੀ ਤੁਸੀਂ ਇਹ ਮੇਰੇ ਨਾਲੋਂ ਜ਼ਿਆਦਾ ਜੇ ਜਿਹੜੇ ਬਿਜਲੀ ਦੇ ਸਾਡੇ ਖਪਤਕਾਰ ਆ ਜਾਂ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਪੁੱਛੋ ਵੀ ਬਿਜਲੀ ਦੇ ਵਿੱਚ ਕੀ ਸੁਧਾਰ ਆਇਆ, ਬਿਜਲੀ ਦੇ ਵਿੱਚ ਕੀ ਜਿਹੜੇ ਬਦਲਾਅ ਦੀ ਤੁਸੀਂ ਗੱਲ ਕਰ ਰਹੇ ਜੀ। ਇਹ ਆ ਮੇਰੇ ਕੋਲ ਪ੍ਰਧਾਨ ਵੀ ਬੈਠੇ, ਬਲਾਕ ਪ੍ਰਧਾਨ ਬੈਠੇ ਆ, ਕਿਸਾਨ ਵੀ ਆ, ਸਾਰੇ ਬੈਠੇ ਆ। ਮਤਲਬ ਮੈਂ ਸਮਝਦਾ ਵੀ ਇਹ ਜ਼ਿਆਦਾ ਦੱਸਣਗੇ।
ਜੀ ਜੀ।
ਬਾਕੀ ਰਹੀ ਗੱਲ ਇਹ ਵੀ ਵੇਖੋ, ਬਿਜਲੀ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਵੀ ਅਸੀਂ ਫ੍ਰੀ ਦੇਵਾਂਗੇ, ਉਹ ਦਿੱਤੀ ਆ, ਠੀਕ ਆ। ਤੇ 300 ਯੂਨਿਟ ਜਿਹੜਾ ਉਹ ਵੀ ਫ੍ਰੀ ਆ ਸਾਰਾ। ਤੇ ਬਿਜਲੀ ਜਿਹੜੀ ਆ ਲਗਾਤਾਰ, ਮਤਲਬ ਜਿੰਨੀ ਕਿਸੇ ਨੂੰ ਚਾਹੀਦੀ ਆ ਉਨੀ ਬਿਜਲੀ ਦਿੱਤੀ ਜਾ ਰਹੀ ਆ। ਕੋਈ ਇਹੋ ਜਿਹੀ ਕੋਈ ਲਿਮਟ ਨਹੀਂ ਗੀ ਜਾਂ ਕੋਈ ਜਿੰਨੀ ਵੀ ਕਿਸਾਨ ਨੂੰ ਚਾਹੀਦੀ ਆ ਜਾਂ ਘਰਾਂ ਦੇ ਵਿੱਚ 24 ਘੰਟੇ ਜਿਹੜੀ ਬਿਜਲੀ ਆ ਰਹੀ ਆ ਸਾਰੇ, ਮਤਲਬ ਵੀ ਚਲੋ ਮਿਲਦੀ ਆ, ਪਬਲਿਕ ਸਾਡੇ ਕੋਲ ਆਉਂਦੀ ਆ, ਉਹਨਾਂ ਦੇ ਵੀ ਬਿਜਲੀ ਦੇ ਵਿੱਚ ਬਹੁਤ ਵੱਡਾ ਜਿਹੜਾ ਬਦਲਾਅ ਤੁਸੀਂ ਲਿਆਂਦਾ ਆਮ ਆਦਮੀ ਪਾਰਟੀ ਜਦੋਂ ਸਰਕਾਰ ਆਈ ਆ। ਨਹੀਂ ਤੇ ਬਿਜਲੀ ਦੇ ਤੁਹਾਨੂੰ ਪਤਾ ਵੱਡੇ ਵੱਡੇ ਕੱਟ ਲੱਗਦੇ ਸੀ, ਠੀਕ ਆ। ਖੇਤਾਂ ਦੇ ਵਿੱਚ ਬਿਜਲੀ ਘੱਟ ਮਿਲਦੀ ਸੀ, ਸਾਡੇ ਜਿਹੜੇ ਇੰਡਸਟਰੀਅਲ ਆ ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਸੀ, ਕੱਟ ਲੱਗਦੇ ਸੀ। ਤੇ ਘਰਾਂ ਦੇ ਵਿੱਚ ਏਸੀ ਨਹੀਂ ਚੱਲਦੇ, ਫਰਿੱਜਾਂ ਨਹੀਂ ਚੱਲਦੀਆਂ। ਹੁਣ ਤਾਂ ਮਤਲਬ ਵੀ ਕੋਈ ਇਹੋ ਜਿਹੀ ਗੱਲ ਨਹੀਂ। ਪਿੱਛੇ ਕੋਈ ਬੰਦੇ ਸਾਨੂੰ ਮਿਲੇ ਤੇ ਉਹ ਆਂਦੇ ਵੀ ਸਾਨੂੰ ਹੁਣ ਹਿਮਾਚਲ ਜਾਣ ਦੀ ਜਾਂ ਕਸ਼ਮੀਰ ਜਾਣ ਦੀ ਲੋੜ ਨਹੀਂ ਗੀ, ਸਾਡੇ ਤੇ ਏਸੀ ਇੱਥੇ ਨਹੀਂ ਬੰਦ ਹੁੰਦੇ ਤੇ ਇੱਥੇ ਜਿਹੜਾ ਕਸ਼ਮੀਰ ਬਣ ਜਾਂਦਾ ਸਾਡਾ।
ਜੀ, ਬਿਲਕੁਲ ਜੀ। 600 ਯੂਨਿਟ ਬਿਜਲੀ ਮੁਫਤ ਦੇ ਕੇ ਸਰਕਾਰ ਦਾ ਇੱਕ ਰਿਪੋਰਟ ਕਹਿੰਦੀ ਹੈ ਕਿ ਅਸੀਂ ਮੁਨਾਫੇ 'ਚ ਆ, ਪਰ ਆਪੋਜੀਸ਼ਨ ਕਹਿੰਦੀ ਕਿ ਮੁਨਾਫੇ 'ਚ ਆਪੇ ਹੋਣਾ ਹੈ, ਕੱਟ ਬਹੁਤ ਲੱਗ ਰਹੇ ਨੇ ਅਤੇ ਮੁਲਾਜ਼ਮ ਜਿਹੜੇ ਨੇ ਉਹ ਕੱਚੇ ਬਹੁਤ ਨੇ। ਕਿਵੇਂ ਵੇਖਦੇ ਹੋ ਇਹਨਾਂ ਸਮੱਸਿਆਵਾਂ ਦੇ?
ਮੁਲਾਜ਼ਮ ਤਾਂ ਅਸੀਂ ਕੋਈ 10,000 ਦੇ ਲਗਭਗ ਜਿਹੜੀ ਭਰਤੀ ਆ ਪੀਐਸਪੀਸੀਐਲ ਦੇ ਵਿੱਚ ਕੀਤੀ ਆ ਜੀ। ਆਹ 3 ਸਾਲਾਂ ਦੇ ਵਿੱਚ ਮਾਣਯੋਗ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ, ਸਾਰਿਆਂ ਹੀ ਮਤਲਬ 10,000 ਦੇ ਲਗਭਗ ਜਿਹੜੀ ਆ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤੀ ਹੈ।
ਜੀ।
ਠੀਕ ਹੈ, ਠੇਕੇ ਤੇ ਤਾਂ ਅਸੀਂ ਕੋਈ ਰੱਖਿਆ ਨਹੀਂ ਜੀ।
ਜੀ।
ਆਪੋਜੀਸ਼ਨ ਵਾਲੇ ਤਾਂ ਐਵੇਂ ਮਾਰਦੇ ਰਹਿੰਦੇ ਆ ਕੱਟ, ਉਹਨਾਂ ਦੇ ਟਾਈਮ ਤੇ ਕੱਟ ਕੀ ਲੱਗਣੇ ਸੀ, ਉਹਨਾਂ ਦੇ ਟਾਈਮ ਤੇ ਬਿਜਲੀ ਆਉਂਦੀ ਨਹੀਂ ਸੀ। ਪੰਜ ਪੰਜ ਦਿਨ ਜਿਹੜੀ ਬਿਜਲੀ ਨਹੀਂ ਪਿੰਡਾਂ ਦੇ ਵਿੱਚ ਆਉਂਦੀ। ਹੁਣ ਦੱਸੋ ਤੁਸੀਂ, ਆ ਸਾਰੇ ਆਪਣੇ ਸਾਡੇ ਮਾਰਕੀਟ ਕਮੇਟੀ ਖੇਮਕਰਨ ਦੇ ਚੇਅਰਮੈਨ ਸਾਹਿਬ ਬੈਠੇ ਆ, ਸਾਰੇ ਅਸੀਂ ਬੈਠੇ ਇੱਥੇ ਵੱਖ-ਵੱਖ ਹਲਕਿਆਂ ਤੋਂ, ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਵੀ ਬਿਜਲੀ ਨਹੀਂ ਆ ਰਹੀ, ਸਾਰੇ ਬੜੇ ਖੁਸ਼ ਨੇ।
ਜੀ, ਬੇਸ਼ੱਕ ਜੀ, ਸਰਕਾਰ ਦੇ ਵੱਲੋਂ ਬਿਜਲੀ ਮੁਫਤ ਦਿੱਤੀ ਜਾ ਰਹੀ ਹੈ, ਪਰ ਇਸ ਗੱਲ ਤੇ ਕੀ ਵਿਚਾਰ ਰਹਿਣਗੇ ਕਿ 600 ਯੂਨਿਟ ਨਾਲੋਂ ਜੇ ਬਿਜਲੀ ਜਿਹੜੀ ਹੈ ਉਹ ਸਸਤੀ ਕੀਤੀ ਜਾਵੇ ਜ਼ਿਆਦਾ ਬੈਟਰ ਹੈ? ਇਸ ਤੇ ਕੋਈ ਸਰਕਾਰ ਜੇ ਵਿਚਾਰ ਕਰ ਲਵੇ, ਐਜ਼ ਅ ਵਿਅਕਤੀਗਤ ਤੌਰ ਤੇ ਕੀ ਕਹਿਣਾ ਚਾਹੋਗੇ ਇਸ ਤੇ ਜੀ?
ਨਹੀਂ ਨਹੀਂ, ਵੇਖੋ, ਜੋ ਸਰਕਾਰ ਨੇ, ਜੋ ਮਤਲਬ ਵੀ ਸਾਡੀ PSPCL ਨੇ ਜਿਹੜੀ ਵੀ ਮਤਲਬ ਪਾਲਿਸੀ ਬਣਾਈ ਆ, ਇਹ ਲੋਕਾਂ ਦੇ ਹਿੱਤ ਦੇ ਵਿੱਚ ਆ।
ਜੀ ਜੀ।
ਮਤਲਬ ਜਿਸ ਤਰ੍ਹਾਂ ਵੀ ਸਰਕਾਰ ਜਿਹੜੀ ਆ ਜਿਹੜੇ ਫੈਸਲੇ ਲੈ ਰਹੀ ਆ, ਵਧੀਆ ਨੇ।
ਜੀ ਜੀ।
ਤੇ ਹੋਰ ਵੀ ਅਸੀਂ ਇਹ 'ਚ ਸੁਧਾਰ ਕਰਾਂਗੇ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਇਹ ਟੀਚਾ ਵੀ ਕਿਤੇ ਵੀ ਫਾਲਟ ਨਾ ਪਵੇ।
ਜੀ ਜੀ। ਜੀ।
ਮਤਲਬ ਲਗਾਤਾਰ ਨਿਰਵਿਘਨ ਜਿਹੜੀ ਸਪਲਾਈ ਆ, ਅਸੀਂ ਪੰਜਾਬ ਦੇ ਲੋਕਾਂ ਨੂੰ ਦੇਣੀ ਆ।
ਜੀ।
ਮਤਲਬ ਆ ਜਿਹੜੇ ਕੱਟ ਜਾਂ ਕਿਤੇ ਥੋੜ੍ਹੇ ਬਹੁਤੇ ਫਾਲਟ ਪੈਂਦੇ ਨਾ, ਇਹ ਵੀ ਨਹੀਂ ਪੈਣਗੇ, ਲਗਾਤਾਰ ਮਤਲਬ ਜਿਹੜੀ ਸਪਲਾਈ ਮਿਲੂਗੀ ਜੀ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਹਫਤੇ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਕਿੰਨੇ ਦਿਨ ਦਫ਼ਤਰ ਬੈਠਦੇ ਹੋ ਔਰ ਕਿੰਨੇ ਕੁ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਫਿਰ ਉਹ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹੋ ਜਾਂ ਕਰਾ ਦਿੰਦੇ ਹੋ, ਇਹ ਵੀ ਜ਼ਰੂਰ ਦੱਸਿਓ ਜੀ।
ਨਹੀਂ ਨਹੀਂ, ਇਹ ਤਾਂ ਵੇਖੋ, ਕੋਈ ਸਾਡਾ ਪਟਿਆਲੇ ਜਦੋਂ ਵਰਕਿੰਗ ਡੇ ਹੁੰਦਾ ਜੀ, ਉੱਥੇ
ਕਿਉਂਕਿ ਲੋਕ ਕਹਿੰਦੇ ਪਹਿਲਾਂ ਕੋਈ ਅਫਸਰ ਨਹੀਂ ਲੱਭਦਾ ਹੁੰਦਾ ਜਾਂ ਕੋਈ ਡਰੈਕਟਰ ਨਹੀਂ ਲੱਭਦਾ ਹੁੰਦਾ, ਹੁਣ ਇਹਨਾਂ ਨੂੰ ਮਿਲਣਾ ਤੇ ਬਹੁਤ ਆਸਾਨ ਹੈ, ਪਰ ਕੰਮਾਂ ਨੂੰ ਲੈ ਕੇ ਕਈ ਵਾਰ ਦੇਰੀ ਭਾਵੇਂ ਹੋ ਜਾਵੇ।
ਨਹੀਂ ਨਹੀਂ, ਕੋਈ ਦੇਰੀ ਨਹੀਂ ਹੁੰਦੀ ਜੀ ਕੰਮਾਂ ਦੀ, ਠੀਕ ਆ। ਪਟਿਆਲੇ ਜਿਹੜਾ ਵਰਕਿੰਗ ਡੇ ਦੇ ਵਿੱਚ ਉੱਥੇ ਕੰਮ ਕਰੀਦਾ, ਉੱਥੇ ਜਿਹੜਾ ਦੁਆਬਾ ਮਾਲਵਾ ਏਰੀਆ ਜਿਹੜਾ ਉੱਧਰ ਪਟਿਆਲੇ ਵਾਲਾ, ਉਹ ਸਾਰੇ ਉੱਥੇ ਮਿਲਦੇ ਨੇ, ਕੰਮ ਧੰਦੇ ਵਾਸਤੇ ਆਉਂਦੇ ਨੇ ਸਾਡੇ ਕੋਲ ਉੱਥੇ, ਤੇ ਉਹਨਾਂ ਦੇ ਕੰਮ ਕਰਵਾਈਦੇ ਆ ਜੀ। ਮਤਲਬ ਦਫ਼ਤਰ ਦੇ ਵਿੱਚ ਜਿੰਨਾ ਚਿਰ ਮਤਲਬ ਵੀ ਅਸੀਂ ਉੱਥੇ ਸਾਨੂੰ ਮਿਲਦੇ ਰਹਿੰਦੇ ਲੋਕ, ਭਾਵੇਂ 7 ਵੱਜ ਜਾਣ, 8 ਵੱਜ ਜਾਣ, ਦਫ਼ਤਰ ਦੇ ਵਿੱਚ ਟਾਈਮ ਦੇਈਦਾ। ਉਹ ਤੋਂ ਬਾਅਦ ਫਿਰ ਸ਼ਨੀਵਾਰ ਜਾਂ ਐਤਵਾਰ ਜਿਹੜਾ ਉਹ ਇੱਧਰ ਫਿਰ ਆਪਣੇ ਹਲਕੇ ਦੇ ਵਿੱਚ ਇੱਧਰ ਅੰਮ੍ਰਿਤਸਰ ਜਾਂ ਉੱਥੇ ਸ਼ਹਿਰ ਵੀ ਬਹਿ ਜਾਈਦਾ, ਠੀਕ ਆ। ਮਤਲਬ ਅਸੀਂ ਹਰ ਵੇਲੇ ਜੋ ਸਾਡੀ ਡਿਊਟੀ ਲਾਈ ਆ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ, ਮਤਲਬ ਵੀ 24 ਘੰਟੇ ਹਾਜ਼ਰ ਆ। ਤੁਸੀਂ ਕਿਤੇ ਰਾਤ ਨੂੰ ਫੋਨ ਕਰਕੇ ਵੇਖ ਲਿਓ ਜੇ ਪਰਖਣਾ ਹੋਵੇ ਤੇ ਰਾਤ ਵੀ ਫੋਨ ਜਿਹੜਾ ਖੁੱਲ੍ਹਾ ਹੋਊਗਾ।
ਜੀ।
ਤੇ ਰਾਤ ਵੀ ਤੁਹਾਡੀ ਜਿਹੜੀ ਕੋਈ ਤੁਹਾਨੂੰ ਪ੍ਰੋਬਲਮ ਆਊਗਾ, ਅਸੀਂ ਦਿਨ ਰਾਤ ਹਾਜ਼ਰ ਆ ਜੀ।
ਫਿਰ ਵੀ ਕੁੰਡੀ ਲਾਉਣ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ ਵੇਖੋ, ਇਹ ਕੁੰਡੀ ਜਿਹਨਾਂ ਨੇ ਲਾਉਣੀ ਆ ਜੀ, ਉਹ ਲਾ ਹੀ ਲੈਂਦੇ, ਹਟਦੇ ਨਹੀਂ ਗੇ।
ਅੱਛਾ ਜੀ।
ਤੇ ਬਾਕੀ ਮੈਂ ਤਾਂ ਇਹੋ ਆਹੁੰਦਾ ਵੀ ਵੇਖੋ, ਜਦੋਂ 600 ਯੂਨਿਟ ਫ੍ਰੀ ਆ ਜੀ, ਸਰਕਾਰ ਨੇ ਦਿੱਤੀ ਆ ਬਿਜਲੀ, ਤੇ ਫਿਰ ਆਪਾਂ ਨੂੰ ਕੁੰਡੀ ਲਾਉਣ ਦੀ ਲੋੜ ਹੀ ਕੋਈ ਨਹੀਂ।
ਜੀ।
600 ਯੂਨਿਟ ਦੇ ਵਿੱਚ ਤੁਹਾਡੀ ਫਰਿੱਜ ਵੀ ਚੱਲ ਸਕਦੀ ਆ, ਤੁਹਾਡਾ ਏਸੀ ਚੱਲ ਸਕਦਾ, ਸਭ ਕੁਝ ਤੁਹਾਡੇ ਘਰ ਦੇ ਜਿਹੜੇ ਆ ਉਹ ਸਾਰੇ ਮਤਲਬ ਵੀ ਆਪਣੇ ਇੰਸਟਰੂਮੈਂਟ ਚੱਲ ਸਕਦੇ ਆ, ਪੱਖਾ ਵੀ ਚੱਲਦਾ। ਤੇ ਨਾ ਹੀ ਆਪਾਂ ਲਾਈਏ ਕੁੰਡੀ ਤੇ ਵਧੀਆ ਗੱਲ ਹੈ ਜੀ।
ਜੀ, ਸੋ ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ।
ਕੋਈ ਗੱਲ ਨਹੀਂ, ਧੰਨਵਾਦ।
ਸੋ ਆਪਣੇ ਦਫ਼ਤਰ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਡਰੈਕਟਰ ਜਸਬੀਰ ਸਿੰਘ ਜੀ ਸੁਰ ਸਿੰਘ ਆਪਣੀਆਂ ਭਾਵਨਾਵਾਂ ਵੀ ਰੱਖੀਆਂ ਨੇ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਵਿਖਾ ਦਿੱਤੀ ਜਾਵੇ। ਖੇਮਕਰਨ ਹਲਕੇ ਦੇ ਸਾਰੇ ਦਰਜਾ ਬਦਰਜਾ ਜਿਹੜੇ ਇੱਥੇ ਲੋਕ ਨੇ, ਇੱਥੇ ਆਗੂ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਜੂਨੀਅਰ ਆਗੂ ਵੀ ਜਿਹੜੇ ਨੇ ਉਹ ਇੱਥੇ ਇਸ ਟਾਈਮ ਤੇ ਮੌਜੂਦ ਰਹਿੰਦੇ ਨੇ। ਅਤੇ ਜੇਕਰ ਕਿਸੇ ਦੀ ਮੁਸ਼ਕਲ ਨਹੀਂ ਹੱਲ ਹੁੰਦੀ, ਹਾਂਜੀ, ਕਿਸੇ ਦੀ ਮੁਸ਼ਕਲ ਜੇਕਰ ਨਹੀਂ ਹੱਲ ਹੁੰਦੀ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਮਾਰ ਕੇ ਵੀ ਦੱਸ ਸਕਦਾ ਹੈ, ਤਾਂ ਜੋ ਇਹਨਾਂ ਤੱਕ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਹਫਤੇ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਕਿੰਨਾ ਸਮਾਂ ਬੈਠਦੇ ਨੇ, ਆਪਣੇ ਸੋਸ਼ਲ ਅਕਾਊਂਟ ਤੇ ਉਹ ਪਾ ਦਿੰਦੇ ਨੇ। ਅਤੇ ਬਿਜਲੀ ਸੰਬੰਧੀ ਕੋਈ ਵੀ ਮੁਸ਼ਕਲ ਜਿਹੜੀ ਆ ਹਲਕਾ ਖੇਮਕਰਨ ਦੇ ਨਾਲ ਨਾਲ ਹੋਰ ਵੀ ਇਲਾਕਿਆਂ ਦੇ ਨਾਲ ਨਾਲ ਕਿਸੇ ਨੂੰ ਨਹੀਂ ਆਉਣ ਦਿੱਤੀ ਜਾਂਦੀ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼, ਤਰਨਤਾਰਨ।